ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab. ਇੱਕ video ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਸ਼੍ਰੀ fatehgarh sahib ਦੇ ਵਿੱਚ ਇੱਕ ਲੜਕਾ ਤੇ ਉਸ ਦੀ ਮਾਂ, ਜਿਸ ਨੇ ਕਿ ਗੁਰੂ ਦੀਆਂ ਤਸਵੀਰਾਂ ਰੱਖੀਆਂ ਹੋਈਆਂ ਸੀ ਤੇ ਗੁਰੂ ਦੀਆਂ ਤਸਵੀਰਾਂ ਵੇਚੀਆਂ ਜਾ ਰਹੀਆਂ ਸੀ, ਪਰ ਇਸੇ ਦੌਰਾਨ ਉਹ ਰੋਟੀ ਦੇ ਨਾਲ ਮੀਟ ਖਾਂਦੇ ਹੋਏ ਨਜ਼ਰ ਆਏ। ਜਿਵੇਂ ਹੀ ਇਸ ਦਾ ਪਤਾ ਉੱਥੇ ਖੜੇ ਲੋਕਾਂ ਨੂੰ ਪਤਾ ਲੱਗਦਾ ਤਾਂ ਉਹਨਾਂ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ। ਇੱਕ ਪਾਸੇ ਧਾਰਮਿਕ ਫੋਟੋਆਂ ਨੂੰ ਵੇਚਿਆ ਜਾ ਰਿਹਾ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਮੀਟ ਦਾ ਸੇਵਨ ਕੀਤਾ ਜਾ ਰਿਹਾ ਸੀ, ਜਿਸ ਦਾ video ਬਣਾ ਕੇ ਨੈਟ ਦੇ ਉੱਤੇ ਵਾਇਰਲ ਕੀਤਾ ਗਿਆ ਤੇ ਇਹਨਾਂ ਨੂੰ ਖੂਬ ਲਾਹਨਤਾਂ ਪਾਈਆਂ ਗਈਆਂ। ਆਓ ਨਜ਼ਰ ਮਾਰਦੇ ਹਾਂ ਇਸ video ਤੇ।
ਤੇ ਕੀ ਕਰੀਏ, ਕੀ ਕਰੀਏ, ਇੱਥੇ ਕੀ ਕਰਨ ਡਏ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab. ਇੱਕ video ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਸ਼੍ਰੀ fatehgarh sahib ਦੇ ਵਿੱਚ ਇੱਕ ਲੜਕਾ ਤੇ ਉਸ ਦੀ ਮਾਂ, ਜਿਸ ਨੇ ਕਿ ਗੁਰੂ ਦੀਆਂ ਤਸਵੀਰਾਂ ਰੱਖੀਆਂ ਹੋਈਆਂ ਸੀ ਤੇ ਗੁਰੂ ਦੀਆਂ ਤਸਵੀਰਾਂ ਵੇਚੀਆਂ ਜਾ ਰਹੀਆਂ ਸੀ, ਪਰ ਇਸੇ ਦੌਰਾਨ ਉਹ ਰੋਟੀ ਦੇ ਨਾਲ ਮੀਟ ਖਾਂਦੇ ਹੋਏ ਨਜ਼ਰ ਆਏ। ਜਿਵੇਂ ਹੀ ਇਸ ਦਾ ਪਤਾ ਉੱਥੇ ਖੜੇ ਲੋਕਾਂ ਨੂੰ ਪਤਾ ਲੱਗਦਾ ਤਾਂ ਉਹਨਾਂ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ। ਇੱਕ ਪਾਸੇ ਧਾਰਮਿਕ ਫੋਟੋਆਂ ਨੂੰ ਵੇਚਿਆ ਜਾ ਰਿਹਾ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਮੀਟ ਦਾ ਸੇਵਨ ਕੀਤਾ ਜਾ ਰਿਹਾ ਸੀ, ਜਿਸ ਦਾ video ਬਣਾ ਕੇ ਨੈਟ ਦੇ ਉੱਤੇ ਵਾਇਰਲ ਕੀਤਾ ਗਿਆ ਤੇ ਇਹਨਾਂ ਨੂੰ ਖੂਬ ਲਾਹਨਤਾਂ ਪਾਈਆਂ ਗਈਆਂ। ਆਓ ਨਜ਼ਰ ਮਾਰਦੇ ਹਾਂ ਇਸ video ਤੇ।
ਚੱਲ ਬਾਹਰ। ਆ ਲੰਗਰ ਕਰੋ। ਤੇ ਕੀ ਕਰੀਏ, ਕੀ ਕਰੀਏ? ਇੱਥੇ ਕੀ ਕਰਨ ਡਏ ਆ? ਸਮਾਨ ਲੈ ਆਰੇ ਮਿੰਦੂ ਦੀ ਮਾਸੀ ਦਾ ਮੁੰਡਾ ਵਾ।